ਮੈਂ ਕਿਹਾ ਗੱਲ ਸੁਣਿਓ।
ਹਾਂ।
ਆਹ ਵੇਖੋ, ਮੈਂ ਫੇਸ਼ੀਅਲ ਕਰਵਾ ਕੇ ਆਈ ਆ, ਕਿੰਨਾ ਕੁ ਗਲੋ ਆਇਆ।
ਰੁਪਈਏ ਦਾ ਗਲੋ ਨਹੀਂ ਹੈਗਾ ਤੇਰੇ ਮੂੰਹ ਤੇ, ਫੇਸ਼ੀਅਲ ਕਰਾ ਕੇ ਆਈ ਐ। ਉਦਾਂ ਦੀ ਆ ਜਿੱਦਾਂ ਦੀ ਹੈਗੀ।
ਤਾਂ ਹੀ ਮੈਨੂੰ ਪਾਰਲਰ ਵਾਲੀ ਦੀਦੀ ਕਹਿੰਦੀ ਸੀ, ਕਹਿੰਦੀ 4500 ਵਾਲਾ ਹਾਈਡਰਾ ਕਰਵਾਓ, 1500 ਦਾ ਨਹੀਂ ਕੋਈ ਫਾਇਦਾ ਹੈਗਾ। ਮੈਂ ਹੀ ਆ ਤੁਹਾਡਾ ਸੋਚਿਆ ਕਿ ਮੈਂ 1500 ਵਾਲਾ ਕਰਾ ਕੇ ਚੱਲ ਜੰਨੀ ਆ। ਮੈਂ ਹੁਣੇ ਕਰਦੀ ਆ ਇਹਨਾਂ ਨੂੰ ਫੋਨ ਤੇ ਸਵੇਰੇ ਮੈਂ ਆਉਣਾ ਹੀ 4500 ਵਾਲਾ ਹਾਈਡਰਾ ਕਰਾਉਣ।
4500 ਖਰਚਾ ਹੋਣਾ। ਉਹ ਤੈਨੂੰ ਕਿਹਨੇ ਕਹਿਤਾ ਤੇਰੇ ਮੂੰਹ ਤੇ ਗਲੋ ਨਹੀਂ ਹੈਗਾ? ਹੈ, ਕਿਹੜੇ ਕੰਜਰ ਨੇ ਕਿਹਾ ਤੈਨੂੰ ਤੇਰੇ ਮੂੰਹ ਤੇ ਗਲੋ ਨਹੀਂ ਹੈਗਾ? ਆ ਜਿਹੜੇ ਸਾਰੇ ਆ ਤੇਰੇ ਡਾਰਕ ਸਰਕਲ, ਪਿੰਪਲ ਪੁੰਪਲ ਆ ਸਾਰੇ ਉੱਡ ਅੱਡ ਕੇ ਇੰਨਾ ਜ਼ਿਆਦਾ ਗਲੋ ਮਾਰਨ ਡਈ ਆ ਤੂੰ। ਮੈਨੂੰ ਲੱਗਦਾ ਕਿ ਅੱਜ ਸਾਨੂੰ ਬੱਤੀ ਜਗਾਉਣ ਦੀ ਵੀ ਲੋੜ ਨਹੀਂ ਪੈਣੀ, ਤੇਰਾ ਮੂੰਹ ਜਗਾ ਕੇ ਰੋਟੀ ਖਾਣੀ ਪੈਣੀ ਆ, ਇੰਨਾ ਜ਼ਿਆਦਾ ਗਲੋ ਮਾਰਨ ਡਈ। ਪਤਾ 1500 ਦੇ ਵਿੱਚ ਕਿੰਨਾ ਜ਼ਿਆਦਾ ਗਲੋ ਮਿਲਿਆ ਤੈਨੂੰ?
ਸੱਚੀ?
ਬਹੁਤ ਜ਼ਿਆਦਾ ਗਲੋ।
ਚੱਲ ਮੈਂ ਨਹੀਂ ਕਰਦੀ ਫਿਰ ਫੋਨ।
ਬਚ ਗਿਆ 4500, ਨਹੀਂ ਤੇ ਗੁੱਲ ਲੱਗ ਜਾਣਾ ਹੈ।